ਵਾਪਰਿਆ, ਜੋ ਸ਼ੂਟਰਾਂ ਦੇ ਵੱਲੋਂ ਕਤਲ ਕੀਤਾ ਗਿਆ, ਉਸ ਦੇ ਵਿੱਚ ਜਿੱਥੇ ਜੱਗੂ ਭਗਵਾਨਪੁਰੀਏ ਦੀ ਮਾਂ ਨੂੰ ਗੋਲੀਆਂ ਲੱਗੀਆਂ, ਉਸ ਤੋਂ ਪਹਿਲਾਂ ਕਰਨਵੀਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜੋ ਫੇਸਬੁੱਕ ਉੱਤੇ ਪੋਸਟ ਵੀ ਲਗਾਤਾਰ ਵਾਇਰਲ ਹੋਈ। ਹਾਲਾਂਕਿ ਅਧਿਕਾਰਤ ਤੌਰ ਤੇ ਉਸ ਦੀ ਪੁਸ਼ਟੀ ਤਾਂ ਨਹੀਂ ਹੋਈ, ਪਰ ਬੰਬੀਹਾ ਗਰੁੱਪ ਦੇ ਵੱਲੋਂ ਜੋ ਪੋਸਟ ਪਾਈ ਗਈ ਉਸ ਵਿੱਚ ਖਾਸ ਤੌਰ ਤੇ ਕਰਨਵੀਰ ਦਾ ਨਾਮ ਲਿਆ ਗਿਆ ਸੀਗਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਦੇ ਬਾਅਦ ਉਹਨਾਂ ਦੀ ਜਾਨ ਚਲੀ ਗਈ ਹੈ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ ਆਪਾਂ। ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ, ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ, ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ ਰਹਿਣ ਵਾਲਾ ਜਿਹੜਾ ਇੱਕ ਨੌਜਵਾਨ ਸੀਗਾ, ਇੱਕ ਉਹਨਾਂ ਨਾਲ ਆਉਣ ਜਾਣ ਹੋਣ ਕਰਕੇ, ਕਿਉਂਕਿ ਭਗਵਾਨਪੁਰ ਪਿੰਡ ਦੇ ਵਿੱਚ ਉਸ ਨੌਜਵਾਨ ਦੇ ਨਾਨਕੇ ਸਨ ਤੇ ਉਸ ਪਰਿਵਾਰ ਦੇ ਨਾਲ ਮਿਲਵਰਤਨ ਹੋਣ ਦੇ ਕਰਕੇ ਜੇਕਰ ਕੋਈ ਕੰਮ ਹੁੰਦਾ ਸੀ ਤਾਂ ਨਾਲ ਚਲਿਆ ਜਾਂਦਾ ਸੀਗਾ। ਜਿਸ ਤੋਂ ਬਾਅਦ ਜਿਹੜਾ ਇਸ ਘਟਨਾ ਨੂੰ ਹੁਣ ਅੰਜਾਮ ਉਹਨਾਂ ਸ਼ੂਟਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਫਿਰ ਉਹ ਗਰੁੱਪ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲੈ ਰਿਹਾ, ਪਰ ਪਰਿਵਾਰ ਜਿਹੜਾ ਜ਼ਰੂਰ ਇੱਕ ਵਾਰ ਘਰ ਦੇ ਵਿੱਚ ਸੱਥਰ ਵਿਛੇ ਨੇ, ਕਿਉਂਕਿ ਨੌਜਵਾਨ ਮੁੰਡੇ ਦੀ ਜਿਹੜੀ ਹੈ ਕਹਿ ਸਕਦੇ ਜ਼ਿੰਦਗੀ ਇਸ ਗੈਂਗਵਾਰ ਦੇ ਵਿੱਚ ਖਤਮ ਹੋਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਇੱਕ ਪਰਿਵਾਰ ਦਾ ਨੌਜਵਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਨੇ, ਹਾਲਾਂਕਿ ਪਿੱਛੇ ਵੀ ਉਹਨਾਂ ਦਾ ਘਰ ਹੈ ਜਿਹੜਾ ਜਿੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਮਾਪਿਆਂ ਦਾ ਜੋ ਇਹ ਪੁੱਤ ਸੀਗਾ ਜਿਸ ਦੀ ਜਾਨ ਜਿਹੜੀ ਹੈ ਉਹ ਚਲੇ ਗਈ ਹੈਗੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਜ਼ਿੰਮੇਵਾਰੀ ਜਿਹੜੀ ਹੈ ਕੁਝ ਗੈਂਗਸਟਰਾਂ ਦੇ ਵੱਲੋਂ ਜਾਂ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈਗੀ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ FIR ਵੀ, ਹਾਲਾਂਕਿ ਜੋ ਨਾਮਲੂਮ ਬੰਦੇ ਸੀਗੇ ਉਹਨਾਂ ਦੇ ਉੱਤੇ FIR ਦਰਜ ਕਰਕੇ ਪੁਲਿਸ ਨੇ ਤਫਤੀਸ਼ ਜਿਹੜੀ ਹੈ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿੱਥੋਂ ਕਿਵੇਂ ਆਏ ਸੀ, ਕਿਹਨਾਂ ਦੇ ਕਹਿਣ ਉੱਤੇ ਆਏ ਸੀ, ਤੇ ਉਹਨਾਂ ਨੂੰ ਜਿਹੜਾ ਹੈ ਫੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਹੁਣ ਇਸ ਨੌਜਵਾਨ ਦੀ ਹਜੇ ਮ੍ਰਿਤਕ ਦੇਹ ਘਰੇ ਆਉਣੀ ਬਾਕੀ ਹੈ ਤੇ ਉਸ ਨੂੰ ਉਸ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ। ਉਸ ਤੋਂ ਪਹਿਲਾਂ ਜੇ ਹਰਜੀਤ ਕੌਰ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਹੁੰਚ ਚੁੱਕੀ ਆ। ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਸਾਰਾ ਜਿਹੜਾ ਰੋ ਰਿਹਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਦੇ ਬਾਅਦ ਉਹਨਾਂ ਦੀ ਜਾਨ ਚਲੀ ਗਈ ਆ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ ਆਪਾਂ। ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ, ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ, ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ ਰਹਿਣ ਵਾਲਾ ਜਿਹੜਾ ਇੱਕ ਨੌਜਵਾਨ ਸੀਗਾ, ਇੱਕ ਉਹਨਾਂ ਨਾਲ ਆਉਣ ਜਾਣ ਹੋਣ ਕਰਕੇ, ਕਿਉਂਕਿ ਭਗਵਾਨਪੁਰ ਪਿੰਡ ਦੇ ਵਿੱਚ ਉਸ ਨੌਜਵਾਨ ਦੇ ਨਾਨਕੇ ਸਨ ਤੇ ਉਸ ਪਰਿਵਾਰ ਦੇ ਨਾਲ ਮਿਲਵਰਤਨ ਹੋਣ ਦੇ ਕਰਕੇ ਜੇਕਰ ਕੋਈ ਕੰਮ ਹੁੰਦਾ ਸੀ ਤਾਂ ਨਾਲ ਚਲਿਆ ਜਾਂਦਾ ਸੀਗਾ। ਜਿਸ ਤੋਂ ਬਾਅਦ ਜਿਹੜਾ ਇਸ ਘਟਨਾ ਨੂੰ ਹੁਣ ਅੰਜਾਮ ਉਹਨਾਂ ਸ਼ੂਟਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਫਿਰ ਉਹ ਗਰੁੱਪ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲੈ ਰਿਹਾ, ਪਰ ਪਰਿਵਾਰ ਜਿਹੜਾ ਜ਼ਰੂਰ ਇੱਕ ਵਾਰ ਘਰ ਦੇ ਵਿੱਚ ਸੱਥਰ ਵਿਛੇ ਨੇ, ਕਿਉਂਕਿ ਨੌਜਵਾਨ ਮੁੰਡੇ ਦੀ ਜਿਹੜੀ ਹੈ ਕਹਿ ਸਕਦੇ ਜ਼ਿੰਦਗੀ ਇਸ ਗੈਂਗਵਾਰ ਦੇ ਵਿੱਚ ਖਤਮ ਹੋਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਇੱਕ ਪਰਿਵਾਰ ਦਾ ਨੌਜਵਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਨੇ, ਹਾਲਾਂਕਿ ਪਿੱਛੇ ਵੀ ਉਹਨਾਂ ਦਾ ਘਰ ਹੈ ਜਿਹੜਾ ਜਿੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਮਾਪਿਆਂ ਦਾ ਜੋ ਇਹ ਪੁੱਤ ਸੀਗਾ ਜਿਸ ਦੀ ਜਾਨ ਜਿਹੜੀ ਹੈ ਉਹ ਚਲੇ ਗਈ ਹੈਗੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਜ਼ਿੰਮੇਵਾਰੀ ਜਿਹੜੀ ਹੈ ਕੁਝ ਗੈਂਗਸਟਰਾਂ ਦੇ ਵੱਲੋਂ ਜਾਂ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈਗੀ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ FIR ਵੀ, ਹਾਲਾਂਕਿ ਜੋ ਨਾਮਲੂਮ ਬੰਦੇ ਸੀਗੇ ਉਹਨਾਂ ਦੇ ਉੱਤੇ FIR ਦਰਜ ਕਰਕੇ ਪੁਲਿਸ ਨੇ ਤਫਤੀਸ਼ ਜਿਹੜੀ ਹੈ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿੱਥੋਂ ਕਿਵੇਂ ਆਈ ਸੀ, ਕਿਹਨਾਂ ਦੇ ਕਹਿਣ ਉੱਤੇ ਆਈ ਸੀ, ਤੇ ਉਹਨਾਂ ਨੂੰ ਜਿਹੜਾ ਹੈ ਫੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਹੁਣ ਇਸ ਨੌਜਵਾਨ ਦੀ ਹਜੇ ਮ੍ਰਿਤਕ ਦੇਹ ਘਰੇ ਆਉਣੀ ਬਾਕੀ ਹੈ ਤੇ ਉਸ ਨੂੰ ਉਸ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ। ਉਸ ਤੋਂ ਪਹਿਲਾਂ ਜੇ ਹਰਜੀਤ ਕੌਰ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਹੁੰਚ ਚੁੱਕੀ ਆ। ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਸਾਰਾ ਜਿਹੜਾ ਰੋ ਰਿਹਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਤੋਂ ਬਾਅਦ ਉਹਨਾਂ ਦੀ ਜਾਨ ਚਲੀ ਗਈ ਆ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ। ਆਪਾਂ ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ ਰਹਿਣ ਵਾਲਾ ਜਿਹੜਾ ਇੱਕ ਨੌਜਵਾਨ ਸੀਗਾ, ਇੱਕ ਉਹਨਾਂ ਨਾਲ ਆਉਣ ਜਾਣ ਹੋਣ ਕਰਕੇ, ਕਿਉਂਕਿ ਭਗਵਾਨਪੁਰ ਪਿੰਡ ਦੇ ਵਿੱਚ ਉਸ ਨੌਜਵਾਨ ਦੇ ਨਾਨਕੇ ਸਨ ਤੇ ਉਸ ਪਰਿਵਾਰ ਦੇ ਨਾਲ ਮਿਲਵਰਤਨ ਹੋਣ ਦੇ ਕਰਕੇ ਜੇਕਰ ਕੋਈ ਕੰਮ ਹੁੰਦਾ ਸੀ ਤਾਂ ਨਾਲ ਚਲਿਆ ਜਾਂਦਾ ਸੀਗਾ। ਜਿਸ ਤੋਂ ਬਾਅਦ ਜਿਹੜਾ ਇਸ ਘਟਨਾ ਨੂੰ ਹੁਣ ਅੰਜਾਮ ਉਹਨਾਂ ਸ਼ੂਟਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਫਿਰ ਉਹ ਗਰੁੱਪ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲੈ ਰਿਹਾ, ਪਰ ਪਰਿਵਾਰ ਜਿਹੜਾ ਜ਼ਰੂਰ ਇੱਕ ਵਾਰ ਘਰ ਦੇ ਵਿੱਚ ਸੱਥਰ ਵਿਛੇ ਨੇ, ਕਿਉਂਕਿ ਨੌਜਵਾਨ ਮੁੰਡੇ ਦੀ ਜਿਹੜੀ ਹੈ ਕਹਿ ਸਕਦੇ ਜ਼ਿੰਦਗੀ ਇਸ ਗੈਂਗਵਾਰ ਦੇ ਵਿੱਚ ਖਤਮ ਹੋਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਇੱਕ ਪਰਿਵਾਰ ਦਾ ਨੌਜਵਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਨੇ, ਹਾਲਾਂਕਿ ਪਿੱਛੇ ਵੀ ਉਹਨਾਂ ਦਾ ਘਰ ਹੈ ਜਿਹੜਾ ਜਿੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਲੱਗਦਾ ਕਿ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਮਾਪਿਆਂ ਦਾ ਜੋ ਇਹ ਪੁੱਤ ਸੀਗਾ ਜਿਸ ਦੀ ਜਾਨ ਜਿਹੜੀ ਹੈ ਉਹ ਚਲੇ ਗਈ ਹੈਗੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਜ਼ਿੰਮੇਵਾਰੀ ਜਿਹੜੀ ਹੈ ਕੁਝ ਗੈਂਗਸਟਰਾਂ ਦੇ ਵੱਲੋਂ ਜਾਂ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈਗੀ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ FIR ਵੀ, ਹਾਲਾਂਕਿ ਜੋ ਨਾਮਲੂਮ ਬੰਦੇ ਸੀਗੇ ਉਹਨਾਂ ਦੇ ਉੱਤੇ FIR ਦਰਜ ਕਰਕੇ ਪੁਲਿਸ ਨੇ ਤਫਤੀਸ਼ ਜਿਹੜੀ ਹੈ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿੱਥੋਂ ਕਿਵੇਂ ਆਈ ਸੀ, ਕਿਹਨਾਂ ਦੇ ਕਹਿਣ ਉੱਤੇ ਆਈ ਸੀ ਤੇ ਉਹਨਾਂ ਨੂੰ ਜਿਹੜਾ ਹੈ ਫੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਹੁਣ ਇਸ ਨੌਜਵਾਨ ਦੀ ਹਜੇ ਮ੍ਰਿਤਕ ਦੇਹ ਘਰੇ ਆਉਣੀ ਬਾਕੀ ਹੈ ਤੇ ਉਸ ਨੂੰ ਉਸ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ। ਉਸ ਤੋਂ ਪਹਿਲਾਂ ਜੇ ਹਰਜੀਤ ਕੌਰ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਹੁੰਚ ਚੁੱਕੀ ਆ। ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਸਾਰਾ ਜਿਹੜਾ ਰੋ ਰਿਹਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਦੇ ਬਾਅਦ ਉਹਨਾਂ ਦੀ ਜਾਨ ਚਲੀ ਗਈ ਆ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ। ਆਪਾਂ ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ ਰਹਿਣ ਵਾਲਾ ਜਿਹੜਾ ਇੱਕ ਨੌਜਵਾਨ ਸੀਗਾ, ਇੱਕ ਉਹਨਾਂ ਨਾਲ ਆਉਣ ਜਾਣ ਹੋਣ ਕਰਕੇ, ਕਿਉਂਕਿ ਭਗਵਾਨਪੁਰ ਪਿੰਡ ਦੇ ਵਿੱਚ ਉਸ ਨੌਜਵਾਨ ਦੇ ਨਾਨਕੇ ਸਨ ਤੇ ਉਸ ਪਰਿਵਾਰ ਦੇ ਨਾਲ ਮਿਲਵਰਤਨ ਹੋਣ ਦੇ ਕਰਕੇ ਜੇਕਰ ਕੋਈ ਕੰਮ ਹੁੰਦਾ ਸੀ ਤਾਂ ਨਾਲ ਚਲਿਆ ਜਾਂਦਾ ਸੀਗਾ। ਜਿਸ ਤੋਂ ਬਾਅਦ ਜਿਹੜਾ ਇਸ ਘਟਨਾ ਨੂੰ ਹੁਣ ਅੰਜਾਮ ਉਹਨਾਂ ਸ਼ੂਟਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਫਿਰ ਉਹ ਗਰੁੱਪ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲੈ ਰਿਹਾ, ਪਰ ਪਰਿਵਾਰ ਜਿਹੜਾ ਜ਼ਰੂਰ ਇੱਕ ਵਾਰ ਘਰ ਦੇ ਵਿੱਚ ਸੱਥਰ ਵਿਛੇ ਨੇ, ਕਿਉਂਕਿ ਨੌਜਵਾਨ ਮੁੰਡੇ ਦੀ ਜਿਹੜੀ ਹੈ ਕਹਿ ਸਕਦੇ ਜ਼ਿੰਦਗੀ ਇਸ ਗੈਂਗਵਾਰ ਦੇ ਵਿੱਚ ਖਤਮ ਹੋਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਇੱਕ ਪਰਿਵਾਰ ਦਾ ਨੌਜਵਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਨੇ, ਹਾਲਾਂਕਿ ਪਿੱਛੇ ਵੀ ਉਹਨਾਂ ਦਾ ਘਰ ਹੈ ਜਿਹੜਾ ਜਿੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਮਾਪਿਆਂ ਦਾ ਜੋ ਇਹ ਪੁੱਤ ਸੀਗਾ ਜਿਸ ਦੀ ਜਾਨ ਜਿਹੜੀ ਹੈ ਉਹ ਚਲੇ ਗਈ ਹੈਗੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਜ਼ਿੰਮੇਵਾਰੀ ਜਿਹੜੀ ਹੈ ਕੁਝ ਗੈਂਗਸਟਰਾਂ ਦੇ ਵੱਲੋਂ ਜਾਂ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈਗੀ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ FIR ਵੀ, ਹਾਲਾਂਕਿ ਜੋ ਨਾਮਲੂਮ ਬੰਦੇ ਸੀਗੇ ਉਹਨਾਂ ਦੇ ਉੱਤੇ FIR ਦਰਜ ਕਰਕੇ ਪੁਲਿਸ ਨੇ ਤਫਤੀਸ਼ ਜਿਹੜੀ ਹੈ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿੱਥੋਂ ਕਿਵੇਂ ਆਈ ਸੀ, ਕਿਹਨਾਂ ਦੇ ਕਹਿਣ ਉੱਤੇ ਆਈ ਸੀ ਤੇ ਉਹਨਾਂ ਨੂੰ ਜਿਹੜਾ ਹੈ ਫੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਹੁਣ ਇਸ ਨੌਜਵਾਨ ਦੀ ਹਜੇ ਮ੍ਰਿਤਕ ਦੇਹ ਘਰੇ ਆਉਣੀ ਬਾਕੀ ਹੈ ਤੇ ਉਸ ਨੂੰ ਉਸ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ। ਉਸ ਤੋਂ ਪਹਿਲਾਂ ਜੇ ਹਰਜੀਤ ਕੌਰ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਹੁੰਚ ਚੁੱਕੀ ਆ। ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਸਾਰਾ ਜਿਹੜਾ ਰੋ ਰਿਹਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਦੇ ਬਾਅਦ ਉਹਨਾਂ ਦੀ ਜਾਨ ਚਲੀ ਗਈ ਆ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ। ਆਪਾਂ ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ ਰਹਿਣ ਵਾਲਾ ਜਿਹੜਾ ਇੱਕ ਨੌਜਵਾਨ ਸੀਗਾ, ਇੱਕ ਉਹਨਾਂ ਨਾਲ ਆਉਣ ਜਾਣ ਹੋਣ ਕਰਕੇ, ਕਿਉਂਕਿ ਭਗਵਾਨਪੁਰ ਪਿੰਡ ਦੇ ਵਿੱਚ ਉਸ ਨੌਜਵਾਨ ਦੇ ਨਾਨਕੇ ਸਨ ਤੇ ਉਸ ਪਰਿਵਾਰ ਦੇ ਨਾਲ ਮਿਲਵਰਤਨ ਹੋਣ ਦੇ ਕਰਕੇ ਜੇਕਰ ਕੋਈ ਕੰਮ ਹੁੰਦਾ ਸੀ ਤਾਂ ਨਾਲ ਚਲਿਆ ਜਾਂਦਾ ਸੀਗਾ। ਜਿਸ ਤੋਂ ਬਾਅਦ ਜਿਹੜਾ ਇਸ ਘਟਨਾ ਨੂੰ ਹੁਣ ਅੰਜਾਮ ਉਹਨਾਂ ਸ਼ੂਟਰਾਂ ਦੇ ਵੱਲੋਂ ਦਿੱਤਾ ਗਿਆ ਜਾਂ ਫਿਰ ਉਹ ਗਰੁੱਪ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਲੈ ਰਿਹਾ, ਪਰ ਪਰਿਵਾਰ ਜਿਹੜਾ ਜ਼ਰੂਰ ਇੱਕ ਵਾਰ ਘਰ ਦੇ ਵਿੱਚ ਸੱਥਰ ਵਿਛੇ ਨੇ, ਕਿਉਂਕਿ ਨੌਜਵਾਨ ਮੁੰਡੇ ਦੀ ਜਿਹੜੀ ਹੈ ਕਹਿ ਸਕਦੇ ਜ਼ਿੰਦਗੀ ਇਸ ਗੈਂਗਵਾਰ ਦੇ ਵਿੱਚ ਖਤਮ ਹੋਈ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਇੱਕ ਪਰਿਵਾਰ ਦਾ ਨੌਜਵਾਨ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਨੇ, ਹਾਲਾਂਕਿ ਪਿੱਛੇ ਵੀ ਉਹਨਾਂ ਦਾ ਘਰ ਹੈ ਜਿਹੜਾ ਜਿੱਥੇ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਜੂਦ ਨੇ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਬੇਹੱਦ ਮੰਦਭਾਗੀ ਘਟਨਾ ਜਿਹੜੀ ਹੈ ਵਾਪਰੀ ਹੈ। ਮਾਪਿਆਂ ਦਾ ਜੋ ਇਹ ਪੁੱਤ ਸੀਗਾ ਜਿਸ ਦੀ ਜਾਨ ਜਿਹੜੀ ਹੈ ਉਹ ਚਲੇ ਗਈ ਹੈਗੀ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਨੂੰ ਜ਼ਿੰਮੇਵਾਰੀ ਜਿਹੜੀ ਹੈ ਕੁਝ ਗੈਂਗਸਟਰਾਂ ਦੇ ਵੱਲੋਂ ਜਾਂ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈਗੀ, ਤਾਂ ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ FIR ਵੀ, ਹਾਲਾਂਕਿ ਜੋ ਨਾਮਲੂਮ ਬੰਦੇ ਸੀਗੇ ਉਹਨਾਂ ਦੇ ਉੱਤੇ FIR ਦਰਜ ਕਰਕੇ ਪੁਲਿਸ ਨੇ ਤਫਤੀਸ਼ ਜਿਹੜੀ ਹੈ ਅੱਗੇ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਕਿੱਥੋਂ ਕਿਵੇਂ ਆਈ ਸੀ, ਕਿਹਨਾਂ ਦੇ ਕਹਿਣ ਉੱਤੇ ਆਈ ਸੀ ਤੇ ਉਹਨਾਂ ਨੂੰ ਜਿਹੜਾ ਹੈ ਫੜਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਹੁਣ ਇਸ ਨੌਜਵਾਨ ਦੀ ਹਜੇ ਮ੍ਰਿਤਕ ਦੇਹ ਘਰੇ ਆਉਣੀ ਬਾਕੀ ਤੇ ਉਸ ਨੂੰ ਉਸ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ। ਉਸ ਤੋਂ ਪਹਿਲਾਂ ਜੇ ਹਰਜੀਤ ਕੌਰ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਦੇ ਵਿੱਚ ਪਹੁੰਚ ਚੁੱਕੀ ਆ। ਤਾਂ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਸਾਰਾ ਜਿਹੜਾ ਰੋ ਰਿਹਾ। ਤਾਂ ਕਰਨਵੀਰ ਦੇ ਸਭ ਤੋਂ ਪਹਿਲਾਂ ਗੋਲੀਆਂ ਵੱਜਦੀਆਂ ਨੇ, ਤਿੰਨ ਤੋਂ ਵੱਧ ਗੋਲੀਆਂ ਵੱਜੀਆਂ, ਜਿਸ ਤੋਂ ਬਾਅਦ ਉਹਨਾਂ ਦੀ ਜਾਨ ਚਲੀ ਗਈ ਆ। ਤਾਂ ਇਸ ਵੇਲੇ ਉਹਨਾਂ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਮੌਜੂਦ ਆ। ਆਪਾਂ ਉਹਨਾਂ ਦਾ ਇੱਕ ਹੋਰ ਜੱਦੀ ਘਰ ਹੈ ਤੇ ਨਾਲ ਹੀ ਜਿਹੜਾ ਉਹਨਾਂ ਦਾ ਇੱਕ ਘਰ ਹੈਗਾ ਆ ਜਿੱਥੇ ਦੁਬਾਰਾ ਉਹਨਾਂ ਨੇ ਨਵਾਂ ਘਰ ਇੱਥੇ ਪਾਇਆ, ਤਾਂ ਇੱਥੇ ਪਰਿਵਾਰਕ ਮੈਂਬਰ ਸਾਰੇ ਬੈਠੇ ਹੋਏ ਨੇ। ਕਰਨਵੀਰ ਦੇ ਜੋ ਪਿਤਾ ਆ ਉਹ ਪੰਜਾਬ ਪੁਲਿਸ ਦੇ ਵਿੱਚ ASI ਨੇ ਤੇ ਰਿਟਾਇਰਡ ਹੋਣ ਵਾਲੇ ਸੀ। ਉਮਰ ਜਿਹੜੀ ਆ 30 ਤੋਂ 31 ਸਾਲ ਦੇ ਕਰੀਬ ਸੀ, ਹਜੇ ਉਸ ਦਾ ਵਿਆਹ ਜਿਹੜਾ ਹੋਣਾ ਬਾਕੀ ਸੀ। ਤਾਂ ਪਰਿਵਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੱਥਰ ਜਿਹੜੇ ਆ ਵਿਛ ਗਏ ਆ। ਤਸਵੀਰਾਂ ਤੁਹਾਡੇ ਨਾਲ ਪਰਿਵਾਰ ਦੀਆਂ ਸਾਂਝੀਆਂ ਕਰਨੇ। ਪਰਿਵਾਰ ਦਾ ਇਹੀ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਉਹ ਜ਼ਰੂਰ ਮਿਲਣਾ ਚਾਹੀਦਾ ਹੈਗਾ। ਹਾਲਾਂਕਿ ਜੋ ਲਗਾਤਾਰ ਉਸ ਦੇ ਉੱਤੇ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਫੇਸਬੁੱਕ ਪੋਸਟ ਦੇ ਉੱਤੇ ਇਲਜ਼ਾਮ ਕਰਨਵੀਰ ਦੇ ਉੱਤੇ ਲੱਗੇ ਸੀਗੇ ਕਿ ਜੱਗੂ ਭਗਵਾਨਪੁਰੀਆ ਦਾ ਹੈਂਡਲਰ ਸੀ, ਉਸ ਦੇ ਸਾਰੇ ਕੰਮ ਸੰਭਾਲਦਾ ਸੀਗਾ, ਉਹਨਾਂ ਨੂੰ ਲੈ ਕੇ ਪਰਿਵਾਰ ਨੇ ਸਿੱਧੇ ਤੌਰ ਤੇ ਉਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਤੇ ਕਿਹਾ ਕਿ ਬਹੁਤ ਹੀ ਭੋਲਾ ਤੇ ਘਰ ਵਿੱਚ